पैसा जिंदाबाद मैं बहुत तुझे आज मारोगे मेनू आज तेरा लेत नहींंदा बहुत बड़ा कहता नहीं चलता कि चलना तीसरा साइड के आके आज देखनी बैठा है ध्यान कबड़ा बड़े ब्यात को ए ब्यात तो मेरे मैं ध्यान तो बड़े न ब्यात को ਲੁਧਿਆਣਾ ਦੇ ਦਰੇਸੀ ਮੈਦਾਨ 'ਚ ਲੱਗੇ ਮੇਲੇ ਨੂੰ ਲੈ ਕੇ ਕਾਫੀ ਰੌਣਕਾਂ ਲੱਗੀਆਂ ਦੁਕਾਨਾਂ ਦੇ ਮਾਮਲੇ 'ਚ ਠੇਕੇਦਾਰ ਵੱਲੋਂ ਵਿਧਾਇਕ ਅਸ਼ੋਕ ਪ੍ਰਾਸਰ ਪੱਪੀ ਤੇ 10 ਲੱਖ ਰੁਪਏ ਕਮਿਸ਼ਨ ਮੰਗਣ ਦੇ ਇਲਜ਼ਾਮਾਂ ਤੋਂ ਬਾਅਦ ਵਿਧਾਇਕ ਅਸ਼ੋਕ ਪ੍ਰਾਸਰ ਪੱਪੀ ਨੇ ਇਸ ਤੇ ਸਪਸ਼ਟਿਕਰਨ ਕੀਤਾ ਤੇ ਕਿਹਾ ਕਿ ਰਾਜਨੀਤਿਕ ਤੌਰ ਤੇ ਕੁਝ ਲੋਕ ਉਹਨਾਂ ਨੂੰ ਬਦਨਾਮ ਕਰਨ ਦਾ ਯਤਨ ਕਰ ਰਹੇ ਹਨ। ਇਹੀ ਨਹੀਂ ਬਲਕਿ ਉਹਨਾਂ ਨੇ ਅੱਗੋਂ ਇਹ ਵੀ ਕਿਹਾ ਕਿ ਜੋ ਲੁਧਿਆਣਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਉਸੇ ਤਹਿਤ ਕਾਰਵਾਈ ਕੀਤੀ ਗਈ ਹੈ। ਅਤੇ ਕਿਹਾ ਕਿ ਠੇਕੇਦਾਰ ਵੱਲੋਂ ਕੁਝ ਨਾਜਾਇਜ਼ ਤੌਰ ਤੇ ਦੁਕਾਨਾਂ ਲਗਾ ਕੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ ਜਿਸ ਦੇ ਚਲਦਿਆ ਰਾਜਨੀਤਿਕ ਤੌਰ ਤੇ ਉਹਨਾਂ ਨੂੰ ਬਦਨਾਮ ਵੀ ਕੀਤਾ ਜਾ ਰਿਹਾ ਹੈ। ਰਾਜਨੀਤੀ ਬੰਦਿਆਂ ਵੱਲੋਂ ਮੇਰੇ ਖਿਲਾਫ ਕੋਈ ਧਰਨੇਵਾਜੀ ਹੋ ਰਹੀ ਆ ਪਰ ਮੈਂ ਤੁਹਾਡੇ ਨਾਲ ਲਾਈਵ ਤਾਂ ਹੋ ਰਿਹਾ ਮੈਂ ਮੈਂ ਤੁਹਾਨੂੰ ਦੱਸਣਾ ਚਾਹਨਾ ਹਲਕਾ ਸੈਂਟਰ ਦੇ ਲੋਕਾਂ ਨੂੰ ਔਰ ਲੁਧਿਆਣਾ ਵਾਸੀਆਂ ਨੂੰ ਕਿ ਜਿਹੜਾ 스ਕੰਟ ਬਚਿਆ ਜਾ ਰਿਹਾ ਇਹ ਸਾਰਾ ਰਾਜਨੀਤੀ 스ਕੰਟਾ ਜੇ ਸੜਕ ਦੇ ਉੱਤੇ ਲੁਧਿਆਣਾ ਡਿਪਟੀ ਕਮਿਸ਼ਨਰ ਨੇ ਪਰਸੋਂ ਦੀ ਪ੍ਰੈਸ ਦੇ ਵਿੱਚ ਇਹ ਆਰਡਰ ਕੀਤੇ ਆ ਕਿ ਕੋਈ ਬੰਦਾ ਵੀ ਸੜਕ ਦੇ ਉੱਤੇ ਕੋਈ ਆਪਣੀ ਨਿਯਾਇਜ਼ ਦੁਕਾਨ ਨਹੀਂ ਲਾਊਗਾ ਦਰੇਸੀ ਦੇ ਅੰਦਰ ਅਗਰ ਹਰ ਸਾਲ ਦੀ ਤਰ੍ਹਾਂ ਦਸਹਿਰਾ ਗਰਾਊਂਡ ਦੇ ਅੰਦਰ ਕੋਈ ਠਿਕਾ ਹੁੰਦਾ ਵਾ ਤਾਂ ਠਿਕਾ ਉਹ ਅੰਦਰ ਦਾ ਵਾ ਉਹ ਨਾ ਕਿ ਸੜਕ ਦੇ ਉੱਪਰ ਦਾ ਲੋਕਾਂ ਦੀ ਉਹ ਐਨੀ ਉੱਥੇ ਦੁਕਾਨਾਂ ਦੋਨੇ ਪਾਸੇ ਲਾਈਆਂ ਗਈਆਂ ਨੇ ਮੇਰੇ ਕੋਲ ਹਲਕਾ ਸੈਂਟਰ ਦਾ ਮੈਂ ਸੇਵਾਦਾਰਾਂ ਲੋਕ ਆਉਂਦੇ ਆ ਪਬਲਿਕ ਆਉਂਦੀ ਆ ਕਿ ਕੱਲ ਕੋਈ ਰੱਬ ਨਾ ਕਰੇ ਇੱਥੋਂ ਐਂਬੂਲੈਂਸ ਨਿਕਲਣੀ ਹੋਵੇ ਉਹ ਜੀ ਆਪਣੇ ਮਰੀਜ਼ ਨੂੰ ਨਹੀਂ ਲੈ ਕੇ ਜਾ ਸਕਦੇ ਉਥੇ ਹਸਪੀਟਲ ਲੈ ਨਾਲ ਸਕੂਲ ਆ ਉਹ ਉਥੇ ਇੰਨੀ ਦੁਕਾਨਦਾਰੀ ਦੇ ਕਰਕੇ ਦੋਨਾਂ ਪਾਸੇ ਜਿਹੜਾ ਲੋਕਾਂ ਤੋਂ ਗਰੀਬਾਂ ਤੋਂ ਨਿਯਾਜ ਪੈਸੇ ਲੈ ਕੇ ਉਥੇ ਦੁਕਾਨਾਂ ਲਵਾ ਰਹੇ ਆ ਠੇਕੇਦਾਰ ਮੈਂ ਉਹਨਾਂ ਨੂੰ ਤੁਹਾਡੇ ਲਈ ਇਹ ਗੱਲ ਤੁਹਾਡੇ ਧਿਆਨ ਚ ਲਿਆਉਣੀ ਚਾਹਨਾ ਮੈਂ ਕਿ ਜਿਹੜੀ ਇਹ ਰਾਜਨੀਤੀ ਲੋਕ ਅੱਜ ਰਾਜਨੀਤੀ ਰੋਕੀਆਂ ਸਿੱਖ ਰਹੇ ਆ ਉਥੇ ਬੈਠੇ ਉਥੇ ਮੈਂ ਹਰ ਜਿਹੜਾ ਲੋਕਾਂ ਦਾ ਕੰਨ ਕੋਈ ਰੱਬ ਨਾ ਕਰੇ ਉੱਥੇ ਐਕਸੀਡੈਂਟ ਹੋਵੇ ਕੋਈ ਉੱਥੇ ਕਿਸੇ ਨੂੰ ਨਿਕਲਣਾ ਪੈ ਜਾਵੇ ਮੇਰੇ ਸਾਰੇ ਇਲਾਕੇ ਵਾਲੇ ਇਹ ਕਹਿ ਰਿਹਾ ਵੀ ਸੜਕ ਦੇ ਉੱਤੇ ਤੁਸੀਂ ਸਾਰੀਆਂ ਦੁਕਾਨਾਂ ਲਾ ਰਹੀਆਂ ਇਸ ਗੱਲ ਦਾ ਲੋਕ ਮੈਤੋਂ ਜਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ ਕੇ ਪੁੱਛਦੇ ਆ ਤਾਂ ਮੈਂ ਨਹੀਂ ਲੋਕਾਂ ਦਾ ਜਵਾਬ ਦੇਈਆਂ ਕਾਰਪੋਰੇਸ਼ਨ ਦੇ ਮੁਲਾਜ਼ਮ ਅਗਰ ਉਹਨਾਂ ਨੂੰ ਥੋਂਦੇ ਆ ਤਾ ਉਹ ਅਜੇ ਕਿਸੇ ਰਾਜਨੀਤੀ ਲੋਕਾਂ ਦੇ ਮਗਰ ਲੱਗ ਕੇ ਉੱਥੇ ਸਟੈਂਡ ਕਰ ਰਿਹਾ ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਉੱਥੇ ਕੋਈ ਸਾਡੀ ਜਿਹੜੀ ਹਰ ਇੱਕ ਸਾਲ ਦੀ ਤਰ੍ਹਾਂ ਡੋਲਾ ਨਿਕਲਦਾ ਉੱਥੋਂ ਦਸਹਰੇ ਦਾ ਉੱਥੇ ਉਹ ਸੋ ਲੋਕ ਵੀ ਕੋ ਸਾਜੋ ਉਹਨਾਂ ਦੇ ਨਾਲ ਮਿਲ ਕੇ ਜਿਹੜੇ ਕਰੋੜ ਰੁਪਏ ਦਾ ਠੇਕਾ ਦਿੰਦੇ ਆ ਸਾਲ ਦਾ ਉਹ ਲੋਕ ਵੀ ਅੱਜ ਉਹ ਧਰਮ ਦੀ ਆੜ ਲੈ ਕੇ ਉਹ ਉਸ ਗੱਲ ਨੂੰ ਅੱਗੇ ਲੈ ਕੇ ਆ ਰਹੇ ਆ ਪਰ ਮੈਂ ਲੁਧਿਆਣਾ ਵਾਸੀ ਜਾਂਦੇ ਆ ਪੰਜਾਬ ਵਾਸੀ ਜਾਂਦੇ ਆ ਮੈਂ ਮੈਨੂੰ ਕੋਈ ਆਪਣੀ ਭਗਤੀ ਦਾ ਜਾਂ ਮੈਨੂੰ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਸਨਾਤਨ ਧਰਮ ਦਾ ਮੈਨੂੰ ਕੋਈ ਸਰਟੀਫਿਕੇਟ ਨਹੀਂ ਚਾਹੀਦਾ ਤੁਹਾਡੇ ਤਰ੍ਹਾਂ ਮੈਂ ਸਨਾਤਨੀ ਆ ਮੈਂ ਲੋਕਾਂ ਨੂੰ ਪਤਾ ਵਾ ਮੈਂ ਕਰੋਨਾ ਵੇਲੇ ਜਦੋਂ ਸਾਰੀ ਦੁਨੀਆ ਘਰ ਬੈਠੀ ਸੀ ਮੈਂ ਇਕੱਲਾ ਆਪਣੇ ਮੋਢੇ ਤੇ ਝੰਡਾ ਲੈ ਕੇ ਬਾਲਾ ਜੀ ਦਾ ਉੱਥੋਂ ਲੰਘਿਆ ਸੀ ਔਰ ਇਹ ਜਿਹੜੀਆਂ ਰਾਜਨੀਤੀ ਰੋਟੀਆਂ ਨੇ ਇਹ ਨਾ ਸਿੱਖੋ ਜਦੋਂ ਮੈਂ ਲੋਕਾਂ ਦੇ ਨਾਲ ਆ ਲੋਕ ਜਦੋਂ ਕਹਿੰਦੇ ਆ ਵੀ ਗਰੀਬ ਆਦਮੀਆਂ ਤੋਂ 1000 2000 ਦਾ ਮਤਲਬ ਤੁਸੀਂ ਰਾਜਨੀਤੀ ਲੋਕ ਗਰੀਬਾਂ ਨੂੰ ਲੁਟਾਉਣਾ ਚਾਹਦੇ ਹੋ ਆਪਣੀ ਸ਼ਹਿ ਦੇ ਧੱਲੇ ਇਹ ਤੁਹਾਡੇ ਪਿਛਲੇ ਸਮਿਆਂ ਦੇ ਵੇਲੇ ਚਾਹੇ ਭਾਜਪਾ ਦਾ ਸਰਕਾਰ ਸੀ ਚਾਹੇ ਆਪਣੇ ਕਾਂਗਰਸ ਦੀ ਸਰਕਾਰ ਸੀ ਇਹਨਾਂ ਠੇਕੇਦਾਰਾਂ ਦੇ ਨਾਲ ਝੋਡੀਆਂ ਠੇਕੇਦਾਰੀਆਂ ਸਾਂਝੀਆਂ ਸੀਗੀਆਂ ਅੱਜ ਤੱਕ ਇਹਨਾਂ ਦੇ ਨਾਲ ਤੁਸੀਂ ਇਹ ਧਰਨੇਵਾਜੀ ਕਰ ਰਹੇ ਹੋ ਪਰ ਮੈਂ ਪਬਲਿਕ ਦੇ ਨਾਲ ਆ ਆਪਣੇ ਹਲਕੇ ਦੇ ਸੈਂਟਰ ਦੇ ਲੋਕਾਂ ਦੇ ਨਾਲ ਆ ਲੋਕ ਜਾਣਦੇ ਆ ਮੇਰੀ ਸੁਭਾਅ ਨੂੰ ਤੇ ਮੇਰੇ ਕੰਮਾਂ ਨੂੰ ਇਸ ਕਰਕੇ ਤੁਹਾਨੂੰ ਮਹਿਸੂਸ ਹੋ ਰਿਹਾ ਵਾ ਰਾਜਨੀਤੀ ਰੋਟੀਆਂ ਨਾਲ ਸਿੱਖੋ ਧਰਮ ਦੀ yaad ਲੈ ਕੇ ਨਾ ਕੋਈ ਜਾਤ ਪਾਤ ਦੀ yaad ਲੈ ਕੇ ਜਾਤ ਸਭ ਦੀ ਇੱਕੋ ਹੀ ਆ ਮਾਨਸ ਦੀ ਜਾਤ ਸਭ ਨਾਲ ਉੱਤਮ ਜਿਹੜਾ ਬੰਦਾ ਇਨਸਾਨੀਅਤ ਤੌਰ ਤੇ ਕੰਮ ਕਰਦਾ ਉਹਦੀ ਜਾਤ ਹੀ ਉੱਚੀ ਆ ਬਾਕੀ ਜਿਹੜਾ ਕੋਈ ਸ਼ੈਤਾਨੀ ਜਾਂ ਰਾਜਨੀਤੀ ਦੀਆਂ ਰੋਟੀਆਂ ਸੇਕਦੇ ਉੱਤੇ ਮੈਂ ਮੇਰੇ ਕਲਾਬ ਇਹ ਪਬਲਿਕ ਜਾਣਦੀ ਆ ਮੈਂ ਪਬਲਿਕ ਦੇ ਨਾਲ ਆ ਮੈਂ ਕਿਸੇ ਗਰੀਬ ਨੂੰ ਨਹੀਂ ਲੁਟਣ ਦੇਣਾ ਆਪਣੇ ਹਲਕੇ ਦੇ ਅੰਦਰ ਮੈਂ ਕਿਸੇ ਗਰੀਬ ਤੋਂ 2000 ਰੁਪਇਆ ਪਰ ਦੁਕਾਨ ਦਾ ਨਹੀਂ ਲੈਣ ਦੇਣਾ ਜੋ ਕੰਮ ਹੈ ਜਵਾ ਗਰੀਬ ਨੂੰ ਫ੍ਰੀ ਲਵਾਓ ਗਰੀਬ ਦਾ ਜਿਹੜਾ ਕੰਮ ਆ ਤੁਹਾਡਾ ਸੜਕਾਂ ਦੇ ਉੱਤੇ ਕੋਈ ਝੇਕਾ ਨਹੀਂ ਦੇਣਦਾ ਨਾਦਰਸੀ ਗਰਾਉਂਡ ਦੇ ਜਿਹੜੇ ਸੰਸਤਾ ਵਾਲੇ ਕਰੋੜਾਂ ਰੁਪਇਆ ਲੁੱਟ ਗਏ ਆ ਸਾਲ ਦਾ ਔਰ ਇੱਕ ਉਹ ਫੋਰਥ ਕਲਾਸ ਬੰਦਾ ਅੱਜ ਉਹ ਆਪਣੇ ਆਪ ਦੇ ਉੱਤੇ ਪਤਾ ਨਹੀਂ ਪਾਣੀ ਪਾਇਆ ਉਹਨੇ ਪਤਾ ਨਹੀਂ ਮਿੱਟੀ ਦਾ ਤੇਲ ਪਾਇਆ ਵਾ ਆਪਣੇ ਆਪ ਉਹ ਪਾਣੀ ਪਾ ਕੇ ਡਰਾਮਾ ਕਰਿਆ ਰਾਜਨੀਤੀ ਲੋਕਾਂ ਨੇ ਕਹੇ ਤੇ ਔਰ ਮੈਂ ਦੱਸਣਾ ਚਾਹਣਾ ਤੁਹਾਨੂੰ ਸਾਰੇ ਆਪਣੇ ਹਲਕਾ ਸੈਂਟਰ ਦੇ ਲੋਕਾਂ ਨੂੰ ਤੇ ਲੁਧਿਆਣਾ ਵਾਸੀਆਂ ਨੂੰ ਇਹ ਰਾਜਨੀਤੀ ਲੋਕ ਜਿਹੜੇ ਉੱਥੇ ਅੱਜ ਜਿਹੜੇ ਕੱਢਦੇ ਵਰਦੇ ਆ ਚਾਹੇ ਭਾਜਪਾ ਦੇ ਆਗੂ ਆ ਚਾਹੇ ਕਾਂਗਰਸੀਏ ਉੱਥੇ ਬਟੇ ਆ ਪਰ ਮੈ ਸਨਾਤਨ ਧਰਮ ਵਾਲਿਆਂ ਨੂੰ ਵੀ ਜਿਹੜੇ ਅੱਜ ਉਹ ਦ੍ਰਿਸ਼ਟੀ ਵਾਲੇ ਸਤਿ ਸ਼੍ਰੀ ਅਕਾਲ ਬੈਠਿਆ ਇਹ ਰਾਜਨੀਤੀ ਦੇ ਵਿੱਚ ਤੁਸੀਂ ਧਰਮ ਦੀ ਆਗ ਨਾ ਲਓ ਸੇਵਾ ਕਰਕੇ ਦਿਖਾਓ ਸੇਵਾ ਗਰੀਬ ਦੀ ਚਿੱਤੀ ਚੰਗੀ ਹੁੰਦੀ ਆ ਕਿਸੇ ਪੈਸੇ ਜਾਂ ਠੇਕੇਦਾਰ ਦੀ ਸੇਵਾ ਨਹੀਂ ਹੁੰਦੀ ਔਰ ਫੌਲਟ ਕਲਾਸ ਦਾ ਉਹ ਕਾਰਪੋਰੇਸ਼ਨ ਦਾ ਮਲਾਕਮ ਜਿਹੜਾ ਅੱਜ ਮੇਰੇ ਤੇ ਇਲਜ਼ਾਮ ਲਾ ਰਿਹਾ ਮੈਂ ਇਹਦੀ ਵੀਜੀਲੈਂਸ ਇਨਕੁਆਰੀ ਕਰਾਂਗਾ ਔਰ ਮਾਨ ਹਮੀਦਾ ਆਪਣੇ ਵੱਲੋਂ ਦਾਬਾ ਇਹਦੇ ਉੱਤੇ ਕੋਰਟ ਦੇ ਵਿੱਚ ਕਰਾਂਗਾ ਔਰ ਉੱਥੇ ਆ ਕੇ ਜਵਾਬ ਦੇਵੇ ਮੈਨੂੰ ਕਿਸੇ ਦੇ ਸਰਟੀਫੀਕੇਟ ਦੀ ਲੋੜ ਨਹੀਂ ਮੈਂ ਹਲਕਾ ਸੈਂਟਰ ਦਾ ਸੇਵਾਦਾਰਾਂ ਲੋਕਾਂ ਦਾ ਸੇਵਾਦਾਰਾਂ ਗਰੀਬਾਂ ਦਾ ਸੇਵਾਦਾਰਾਂ ਮੈਂ ਜਨਮ ਦੀ ਲੜਾਈ ਇਸੇ ਤਰ੍ਹਾਂ ਹੀ ਲੜਨੀ ਹੈ ਜੋ ਕਾਨੂੰਨ ਕਹਿੰਦਾ ਵਾ ਜੋ ਡਿਪਟੀ ਕਮਿਸ਼ਨਰ ਲੁਧਿਆਣੇ ਨੇ ਕਿਹਾ ਵਾ ਸੜਕਾਂ ਦੇ ਉੱਤੇ ਨਹੀਂ ਬਿਲਕੁਲ ਲੱਗਣ ਦੇਣਾ ਇਹ ਕੰਮ ਜਿਹੜਾ ਰਾਜਨੀਤੀ ਰੋਟੀਆਂ ਦੇ ਤੌਰ ਤੇ ਨਾ ਸਿੱਖੋ ਸੇਵਾ ਭਾਵਨਾ ਨਾਲ ਮੈਂ ਖਾਸ ਕਰਕੇ ਜਿਹੜੇ ਪਹਾੜ ਪਾਲੇ ਦੇ ਕਾਂਗਰਸੀਏ ਅੱਜ ਉੱਥੇ ਇਸ ਦਾ ਨੂੰ ਇੱਕ ਧਾਰਮਿਕ ਕੰਮ ਨੂੰ ਤਮਾਸ਼ਾ ਬਣਾ ਰਹੇ ਹੋ ਤੁਸੀਂ ਮੇਰੇ ਨਾਲ ਵੱਡਾ ਤੁਸੀਂ ਕੋਈ ਜਾਦਾ ਧਰਮ ਦੇ ਆਗੂ ਨਹੀਂ ਹੈਗੇ ਤੁਸੀਂ ਠੇਕੇਦਾਰਾਂ ਦੇ ਬੰਦੇ ਹੋ ਠੇਕੇਦਾਰੀ ਦੇ ਨਾਲ ਬੈਠੋ ਧਰਮ ਦੀ ਆੜ ਨਾ ਲਓ ਤੁਸੀਂ ਠੇਕੇਦਾਰੀ ਕੀਤੀ ਤਾਂ ਹੀ ਲੋਕਾਂ ਨੇ ਤੁਹਾਨੂੰ ਘਰ ਬਟਾਇਆ ਵਾ ਐਨੇ ਤੇ ਸ਼ਬਦ ਮੇਰੇ ਹਲਕਾ ਸੈਂਟਰ ਦੇ ਵਾਸੀਆਂ ਨਾਲ ਮੈਂ ਸਾਂਝੇ ਕਰਨੇ ਚਾਹੁੰਦਾ ਸੀਗਾ ਤੁਸੀਂ ਸਾਰੇ ਹੀ ਜਾਣਦੇ ਹੋ ਮੇਰੇ ਸੁਭਾਅ ਨੂੰ ਮੇਰੇ ਕੰਮਾਂ ਨੂੰ ਇਹਨਾਂ ਰਾਜਨੀਤੀ ਲੋਕਾਂ ਦੇ ਅੱਜ ਗਲੇ ਦੇ ਅੰਦਰ ਨਹੀਂ ਉਤਰਿਆ ਮੇਰੀ ਸੇਵਾ ਭਾਵਨਾ ਦਾ ਕੰਮ ਤਾਂ ਇਹ ਰਾਜਨੀਤੀ ਰੋਟੀਆਂ ਸੇਕਣ ਨੂੰ ਗੜਦਿਆ ਐਨੀਆ ਕੁ ਬੇਨਤੀਆਂ ਮੈਂ ਕਰਨੀਆਂ ਜੀ ਤੁਹਾਡੇ ਖਲਕਾ ਸੈਂਟਰ ਦੇ ਵਾਸੀਆਂ ਨਾਲ ਲੁਧਿਆਣਾ ਵਾਸੀਆਂ ਨਾਲ ਔਰ ਮੈਂ ਬਹੁਤ ਜਲਦੀ ਇਸ ਗੱਲ ਦਾ ਜੋ ਫੋਰਥ ਕਲਾਸ ਬੰਦਾ ਕਰੋੜਾਂ ਰੁਪਏ ਦੇ ਕੇਕੇ ਲੈਂਦਾ ਔਰ ਜਿਹੜੇ ਅੱਜ ਇਹ ਉੱਥੇ ਦੇ ਸੰਸਥਾ ਵਾਲੇ ਅਗਰੈਸੀ ਕਰਾਉਂਦੇ ਜਿਹੜੇ ਅੱਜ ਇਹ ਰਾਜਨੀਤੀ ਰੋਟੀਆਂ ਧਰਨੇ ਦੇ ਰੂਪ ਦੇ ਵਿੱਚ ਸਰਕਾਰ ਇਹਨਾਂ ਤੋਂ ਵੀ ਜਵਾਬ ਮੰਗਿਆ ਜਾਊਗਾ ਇਸ ਗੱਲ ਦਾ ਜੈਲ ਸਿੰਘ ਜੀ ਦਾ ਸਤਿ ਸ੍ਰੀ ਅਕਾਲ